ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਇੱਕ ਵਾਰੀ ਫਿਰ ਜਿਹੜੀ ਜਿਮਨੀ ਚੋਣ ਤਰਨਤਾਰਨ ਦੀ ਜਿਹੜੀ ਉਹਦੀ ਸਿਆਸਤ ਹੈ, ਕਿਤੇ ਕਿਤੇ ਭਖਦੀ ਨਜ਼ਰ ਆ ਰਹੀ ਹੈ। ਤਾਂ ਉਸੇ ਭਖਦੀ ਸਿਆਸਤ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਰੰਗਰੇਟਿਆਂ ਦੇ ਉੱਪਰ, ਇੱਕ ਮਜਬੀ ਸਿੱਖਾਂ ਦੇ ਉੱਪਰ ਇੱਕ ਇਸ ਤਰ੍ਹਾਂ ਦੀ ਟਿੱਪਣੀ ਕੀਤੀ, ਜਿਸ ਨੂੰ ਲੈ ਕੇ ਪੂਰੇ ਪੰਜਾਬ ਨਹੀਂ, ਦੇਸ਼ ਦੇ ਵਿੱਚ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਜਿਹੜਾ ਰੋਸ ਪ੍ਰਦਰਸ਼ਨ, ਉਹਦੇ ਵਿਰੁੱਧ ਜਿਹੜੇ ਧਰਨੇ ਲੱਗਣੇ ਸ਼ੁਰੂ ਹੋ ਗਏ ਆ। ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਮਜਬੀ ਸਿੱਖ, ਉਹ ਮਜਬੀ ਸਿੱਖ ਜਿਨ੍ਹਾਂ ਨੇ, ਉਹ ਰੰਗਰੇਟੇ, ਗੁਰੂ ਦੇ ਬੇਟੇ ਰੰਗਰੇਟੇ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹੀ ਜੀ ਗੁਰੂ ਤੇਗ ਬਹਾਦਰ ਜਿਹੜਾ ਸੀਸ ਜਿਹੜਾ ਉਹ ਦਿੱਲੀ ਤੋਂ ਲਿਆ ਕੇ ਉਹ ਲਿਆਂਦਾ ਸੀ, ਤਾਂ ਉਹਨਾਂ ਦੇ ਉੱਪਰ, ਉਸ ਵੰਸ਼ਜ ਦੇ ਉੱਪਰ ਟਿੱਪਣੀ ਕਰਨੀ ਕਿਤੇ ਕਿਤੇ ਆ ਕੇ ਇਸ ਗੱਲ ਨੂੰ ਲੈ ਕੇ, ਇਸ ਰੋਸ ਨੂੰ ਲੈ ਕੇ ਪੂਰਾ ਮਜਬੀ ਸਿੱਖ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਉੱਪਰ ਬਿਲਕੁਲ ਗੁੱਸੇ 'ਚ ਹੈ। ਤਾਂ ਹਰ ਜਗ੍ਹਾ ਤੇ ਉੱਪਰ ਉਹਨਾਂ ਦੇ ਪੁਤਲੇ ਫੂਕੇ ਜਾ ਰਹੇ ਆ। ਤਾਂ ਫਿਲਹਾਲ ਕਿਸੇ ਤਰ੍ਹਾਂ ਦਾ ਵੀ ਉਹ ਇਸ ਦਾ ਰੋਸ ਨੂੰ ਮਾਫੀ ਮੰਗਣ ਦੇ ਤੇ ਵੀ ਉਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਰਹੇ। ਬੇਸ਼ੱਕ ਉਹਨਾਂ ਨੇ ਆਰਜੀ ਤੌਰ ਤੇ ਆਪਣੀ ਵੀਡੀਓ ਵਾਇਰਲ ਕਰਕੇ ਆਪਣੀ ਮਾਫੀ ਮੰਗੀ ਹੈ, ਲੇਕਿਨ ਮਜਬੀ ਸਿੱਖ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਦੇ ਵਿੱਚ ਹੈ ਔਰ ਜਗ੍ਹਾ ਜਗ੍ਹਾ ਤੇ ਜਿਹੜੇ ਪੁਤਲੇ ਫੂਕ ਪ੍ਰਦਰਸ਼ਨ ਹੋਏ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ, ਤਾਂ ਕਿਤੇ ਆ ਕੇ ਮਜਬੀ ਸਿੱਖ ਇਸ ਗੱਲ ਨੂੰ ਭੁਲਾ ਨਹੀਂ ਸਕਦੇ। ਔਰ ਖਾਸ ਕਰਕੇ ਅਗਰ ਗੁਰੂ ਦੇ ਬੇਟੇ ਰੰਗਰੇਟੇ ਜਿਹੜੇ ਆ, ਉਹਨਾਂ ਤੇ ਉੱਪਰ ਇੱਦਾਂ ਹੀ ਟਿੱਪਣੀ ਕਰਨੀ ਆ, ਤਾਂ ਕਿਤੇ ਆ ਕੇ ਖਾਸ ਕਰਕੇ ਇਸ ਮਾਹੌਲ ਦੇ ਵਿੱਚ ਤਾਂ ਉਹ ਬਰਦਾਸ਼ਤ ਦੇ ਕਾਬਿਲ ਹੈ, ਕਿਉਂਕਿ ਗੁਰੂ ਮਹਾਰਾਜ ਦਾ ਪ੍ਰਕਾਸ਼ ਪੁਰਬ ਵੀ ਹੈ ਗੁਰੂ ਨਾਨਕ ਦੇਵ ਜੀ ਦਾ। ਇਸ ਤਾਂ ਮਜਬੀ ਸਿੱਖ ਕਿਸੇ ਤਰ੍ਹਾਂ ਦੇ ਵੀ ਇਸ ਰੋਸ ਨੂੰ ਹੁਣ ਠੰਡਾ ਨਹੀਂ ਹੋਣ ਦਿੰਦੇ। ਤਾਂ ਮੇਰੇ ਨਾਲ ਇਸ ਟਾਈਮ ਸਾਰੇ ਮਾਮਲੇ ਤੇ ਮੇਰੇ ਨਾਲ ਮੌਜੂਦ ਹੈ ਉਹ ਸ਼ਖਸ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ, ਜਿਨ੍ਹਾਂ ਨੇ ਖਾਸ ਕਰਕੇ ਉਹਨਾਂ ਵੰਸ਼ਜ ਦੇ ਉਹ ਇਕਲੌਤੇ ਜਿਹੜੇ ਇਸ ਟਾਈਮ ਲੁਧਿਆਣਾ 'ਚ ਬੈਠੇ, ਜਿਨ੍ਹਾਂ ਨੇ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਵੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਦੇ ਹਰ ਉਸ ਦੌਰੇ ਦੇ ਉੱਪਰ ਵਿਰੋਧ ਕਰਨ ਦੀ ਗੱਲ ਵੀ ਆਖੀ। ਤਾਂ ਮੇਰੇ ਨਾਲ ਮੌਜੂਦ ਹੈ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ।
ਗੁਰੂ ਕੇ ਬੇਟੇ ਰੰਗਰੇਟੇ, ਗੁਰੂ ਕੇ ਬੇਟੇ, ਬੜੀ ਸਾਰੇ ਜਦੋਂ ਵੀ ਗੱਲ ਆਉਂਦੀ ਹੈ ਗੁਰੂ ਘਰ ਦੇ ਵਿੱਚ ਤਾਂ ਹਮੇਸ਼ਾ ਇਹ ਵਰਡ ਹੁੰਦੀ ਹੈ, ਤਾਂ ਹਮੇਸ਼ਾ ਹੀ ਇਹ ਹਰ ਉਸ ਸਿੱਖ ਦਾ, ਹਰ ਇਸ ਹਿੰਦੂ ਦਾ ਸਿਰ ਝੁਕਦਾ ਜਦੋਂ ਮਜਬੀ ਸਿੱਖ ਦੀ ਗੱਲ ਆਉਂਦੀ ਹੈ, ਰੰਗਰੇਟਿਆਂ ਦੀ ਗੱਲ ਆਉਂਦੀ ਹੈ, ਕਿਉਂਕਿ ਨੌਵੇਂ ਪਾਤਸ਼ਾਹ ਜੀ ਦਾ ਜਿਹੜਾ ਸਿਰ ਦਿੱਲੀ ਤੋਂ ਲੈ ਕੇ ਆਉਣਾ ਸਿਰਫ ਤੁਹਾਡੇ ਹੀ ਲੋਕਾਂ ਦੀ ਮਿਹਰਬਾਨੀ ਅੱਗੇ ਗੁਰੂ ਜੀ ਦਾ ਸਿਰ ਆਇਆ, ਨਹੀਂ ਤਾਂ ਸ਼ਾਇਦ ਉਹ ਨਾ ਆਂਦਾ। ਤਾਂ ਅੱਜ ਇੱਦਾਂ ਦੇ ਮਾਹੌਲ ਦੇ ਵਿੱਚ ਅ, ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਮਜਬੀ ਸਿੱਖ ਦੇ ਉੱਪਰ, ਖਾਸ ਆਪਣੇ ਭਾਰਤ ਦੇ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਪਰ ਜਿਹੜੀ ਨਸਲ ਰੰਗ ਭੇਦ ਦੀ ਜਿਹੜੀ ਟਿੱਪਣੀ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ?
ਸਭ ਤੋਂ ਪਹਿਲਾਂ ਤੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਦੈਨਿਕ ਸਵੇਰਾ ਦੇਖ ਰਹੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ। ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪ੍ਰਗਟ ਦਿਵਸ ਹੈ ਔਰ ਦਰਸ਼ਕਾਂ ਨੂੰ ਲੱਖ ਲੱਖ ਵਧਾਈਆਂ। ਸ਼ਰਮਾ ਜੀ, ਇਹ ਬਹੁਤ ਹੀ ਅਨਫੋਰਚੂਨੇਟ ਘਟਨਾ ਹੈ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਔਰ ਐਮਪੀ, ਲੁਧਿਆਣਾ ਤੋਂ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਇਹਨਾਂ ਨੂੰ ਅਸੀਂ ਸਤਿਕਾਰ ਦਿੰਦੇ ਸੀ ਬੜਾ, ਲੁਧਿਆਣਾ ਵਾਲਿਆਂ ਨੇ ਵੀ ਬੜਾ ਸਤਿਕਾਰ ਦਿੱਤਾ, ਤੇ ਇਸ ਘਟਨਾ ਤੋਂ ਬਾਅਦ ਜੋ ਇਹਨਾਂ ਨੇ ਸਰਦਾਰ ਬੂਟਾ ਸਿੰਘ ਜੀ ਦੇ ਉੱਤੇ, ਜੋ ਕਿ ਸਾਡੇ ਭਾਰਤ ਦੇਸ਼ ਦੇ ਗ੍ਰਹਿ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਉੱਤੇ ਰੰਗ ਨਸਲ ਨੂੰ ਲੈ ਕੇ ਟਿੱਪਣੀ ਕੀਤੀ ਤੇ ਆਪਣੀ ਘਟੀਆ ਮਾਨਸਿਕਤਾ ਦਾ ਪ੍ਰਦਰਸ਼ਨ ਕੀਤਾ, ਤੇ ਹੁਣ ਇਸ ਨੂੰ ਰਾਜਾ ਵੜਿੰਗ ਹੀ ਮੈਂ ਕਵਾਂਗਾ, ਮੈਂ ਇਹਨਾਂ ਨੂੰ ਜੀ ਨਹੀਂ ਕਹਿ ਸਕਦਾ। ਔਰ ਇਹ ਬੜੀ ਸ਼ਰਮਨਾਕ ਹੈ। ਇੱਕ ਤੇ ਐਜੂਕੇਸ਼ਨ ਦੀ ਕਮੀ, ਇਹ ਸਿਰਫ ਦਸਵੀਂ ਪਾਸ ਨੇ। ਦਸਵੀਂ ਪਾਸ ਨੂੰ ਮੈਂ ਇੱਕ ਸਕੂਲ ਦਾ ਬੱਚਾ ਹੀ ਸਮਝਦਾ, ਕਿਉਂਕਿ ਉਹ ਕਾਲਜ ਨਹੀਂ ਗਿਆ ਹੁੰਦਾ ਤੇ ਇੰਨੀ ਉਹਦਾ ਬ੍ਰੇਨ ਜਿਹੜਾ ਹੈ ਉਹ ਡਿਵੈਲਪ ਨਹੀਂ ਹੋਇਆ ਹੁੰਦਾ, ਕਿਉਂਕਿ ਕਾਲਜ ਜਾ ਕੇ ਬਹੁਤ ਕੁਝ ਵਿਅਕਤੀ ਨੂੰ ਸਿੱਖਣ ਨੂੰ ਮਿਲਦਾ ਆ।
ਮਤਲਬ ਕਿ ਬ੍ਰੇਨ ਡਿਵੈਲਪ ਨਹੀਂ ਹੋਇਆ ਰਾਜਾ ਵੜਿੰਗ ਦਾ ਹਜੇ ਉਹ ਮਾ- ਬੱਚੇ ਰਾਜਨੀਤੀ ਵੀ ਇਹੀ ਕੰਮ ਕਰਦਾ ਹੀ ਹੈ ਟਿਪ।
ਅਜੇ ਉਹ ਬੱਚਾ ਹੀ ਹੈ ਜੀ। ਰਾਜਨੀਤੀ ਦੇ ਵਿੱਚ ਵੀ ਉਹ ਇਹੀ ਕੰਮ ਕਰਦਾ ਆ। ਔਰ ਇਸ ਵਿਅਕਤੀ ਨੇ ਬਚਕਾਨੀ ਹਰਕਤ ਕਰਕੇ ਇੱਕ ਆਪਣੀ ਘਟੀਆ ਮਾਨਸਿਕਤਾ ਦਾ ਜਿੱਥੇ ਪ੍ਰਦਰਸ਼ਨ ਕੀਤਾ ਆ, ਉੱਥੇ ਇਸ ਨੇ ਕਾਂਗਰਸ ਪਾਰਟੀ ਨੂੰ ਡੋਬ ਕੇ ਰੱਖ ਦਿੱਤਾ ਆ। ਔਰ ਇਸ ਤਰ੍ਹਾਂ ਦੇ ਵਿਅਕਤੀ ਜਿਨ੍ਹਾਂ ਦਾ ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਨਹੀਂ ਹੈ, ਕਿਉਂਕਿ ਇਹ ਦੋ ਇੰਚ ਦੀ ਜ਼ੁਬਾਨ ਜਿਹੜੀ ਹੈ ਨਾ, ਇਹ ਮਾਸ ਦਾ ਟੁਕੜਾ ਆ, ਇਹ ਰਾਜ ਭਾਗ ਤੇ ਬਿਠਾ ਵੀ ਦਿੰਦੀ ਹੈ ਤੇ ਇਹ ਜੁੱਤੀਆਂ ਵੀ ਪਵਾ ਦਿੰਦੀ ਹੈ। ਤੇ ਰਾਜਾ ਵੜਿੰਗ ਨੇ ਜੁੱਤੀਆਂ ਖਾਣ ਵਾਲਾ ਕੰਮ ਕਰ ਲਿਆ ਹੈ।
ਅ, ਸਭ ਤੋਂ ਪਹਿਲਾਂ ਦਰਸ਼ਕ ਇਹ ਜਾਣਨਾ ਚਾਹੁੰਦੇ ਆ, ਅ, ਮਜਬੀ ਸਿੱਖ ਦੀ ਗੱਲ ਕੀਤੀ ਜਾਂਦੀ ਹੈ, ਅ, ਮੈਨੂੰ ਪਹਿਲਾਂ ਇਹ ਦੱਸੋ ਦੇਸ਼ ਦੇ ਵਿੱਚ ਕਿੰਨੇ ਤੁਹਾਡੀ ਸੰਖਿਆ ਔਰ ਪੰਜਾਬ 'ਚ ਕਿੰਨੀ ਸੰਖਿਆ?
ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਪੰਜਾਬ ਦੇ ਵਿੱਚ ਉਨੱਤੀ ਲੱਖ ਛਿਹੱਤਰ ਹਜ਼ਾਰ ਮਜਬੀ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਇਹ ਪੰਜਾਬ ਦੀ ਜਨਗਣਨਾ ਹੈ। ਤੇ ਪੂਰੇ ਇੰਡੀਆ ਦੀ ਜੇ ਗੱਲ ਕਰਾਂ, ਗੁਹਾਟੀ ਦੇ ਵਿੱਚ, ਰਾਜਸਥਾਨ ਮਟੀਲੀ ਚ, ਗੰਗਾ ਨਗਰ ਜੀ ਦੇ, ਸ਼੍ਰੀ ਗੰਗਾ ਨਗਰ ਜੀ, ਗੁਜਰਾਤ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਹਰਿਆਣਾ ਦੇ ਵਿੱਚ ਮਜਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ ਟੋਟਲ ਜਨਸੰਖਿਆ ਪੈਂਹਠ ਲੱਖ ਦੇ ਕਰੀਬ ਹੈ ਜੀ, ਔਰ ਉਹਨਾਂ ਪੈਂਹਠ ਲੱਖ ਰੰਗਰੇਟੇ ਗੁਰੂ ਕੇ ਬੇਟੇ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੇ ਸਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਔਰ ਤਿਲਕ ਜੰਜੂ ਦੇ ਰਾਖੇ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਦਿੱਲੀ ਚਾਂਦਨੀ ਚੌਕ ਤੋਂ ਅਨੰਦਪੁਰ ਸਾਹਿਬ ਪਹੁੰਚਾਇਆ ਸੀ। ਮੈਂ ਇੱਥੇ ਆਪ ਜੀ ਦੇ ਨਾਲ ਇੱਕ ਗੱਲ ਸਾਂਝਾ ਕਰਾਂਗਾ ਕਿ ਜਦੋਂ ਔਰੰਗਜ਼ੇਬ ਭਾਰਤ ਦੇ ਵਿੱਚ ਆਂਦਾ ਹੈ ਤੇ ਉਹ ਕਸ਼ਮੀਰੀ ਬ੍ਰਾਹਮਣਾਂ ਨੂੰ ਧਰਮ ਡਾਇਵਰਟ ਕਰਨ ਦੀ ਗੱਲ ਕਰਦਾ ਹੈ, ਤੇ ਮੈਂ ਬੜਾ ਪ੍ਰਾਊਡ, ਫਖਰ ਮਹਿਸੂਸ ਕਰਦਾ ਆ ਉਹਨਾਂ ਸਾਡੇ ਭਰਾ ਕਸ਼ਮੀਰੀ ਬ੍ਰਾਹਮਣਾਂ ਦਾ, ਜਿਨ੍ਹਾਂ ਨੇ ਮਰਨਾ ਮਨਜ਼ੂਰ ਕਰ ਲਿਆ ਲੇਕਿਨ ਧਰਮ ਨਹੀਂ ਤਬਦੀਲ ਕੀਤਾ। ਮੈਂ ਪ੍ਰਾਊਡ ਫੀਲ ਕਰਦਾ ਆ ਕਸ਼ਮੀਰੀ ਬ੍ਰਾਹਮਣਾਂ ਦਾ। ਉਹਨਾਂ ਨੇ ਇਕੱਠੇ ਹੋ ਕੇ ਔਰੰਗਜ਼ੇਬ ਨੇ ਕਿਹਾ ਕਿ ਤੁਹਾਡਾ ਕੋਈ ਵਡੇਰਾ, ਤੁਹਾਡਾ ਕੋਈ ਬਾਬਾ ਜਾਂ ਗੁਰੂ ਮੇਰੇ ਦਰਬਾਰ 'ਚ ਆ ਕੇ ਸ਼ੀਸ਼ ਝੁਕਾ ਦੇਵੇ, ਮੈਂ ਤੁਹਾਡਾ ਧਰਮ ਤਬਦੀਲ ਕਰਨਾ ਬੰਦ ਕਰ ਦਵਾਂਗਾ। ਤੇ ਜਿੰਨੇ ਵੀ ਕਸ਼ਮੀਰੀ ਬ੍ਰਾਹਮਣ ਸੀਗੇ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਜਾਂਦੇ ਆ ਔਰ ਆਪਣੀ ਉਹਨਾਂ ਨੂੰ ਸਮੱਸਿਆ ਦੱਸਦੇ ਆ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹਨਾਂ ਦੀ ਸਮੱਸਿਆ ਸੁਣਦੇ ਆ ਤੇ ਉਹਨਾਂ ਨੇ ਦੱਸਿਆ ਕਿ ਜੀ ਕਸ਼ਮੀਰੀ ਬ੍ਰਾਹਮਣਾਂ ਨੇ ਕਿ ਸਾਨੂੰ ਕਿਹਾ ਗਿਆ ਵੀ ਤੁਹਾਡਾ ਕੋਈ ਗੁਰੂ ਸ਼ੀਸ਼ ਝੁਕਾ ਦੇਵੇ, ਮੈਂ ਛੱਡ ਦੇਵਾਂਗਾ ਤੁਹਾਨੂੰ। ਤੇ ਨੌਂ ਸਾਲ ਦੇ ਬਾਲ ਗੁਰੂ ਗੋਬਿੰਦ ਰਾਏ ਜੀ, ਉਹਨਾਂ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਤੁਹਾਡੇ ਤੋਂ ਵੱਡਾ ਮਹਾਪੁਰਸ਼ ਜਾਂ ਗੁਰੂ ਇਹਨਾਂ ਦਾ ਕੋਈ ਹੋਰ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਮਾਨਵਤਾ ਦੇ ਗੁਰੂ ਹੋ ਤੇ ਤੁਸੀਂ ਜਾਓ। ਨੌਂ ਸਾਲ ਦੇ ਬੱਚੇ ਨੂੰ ਕਿੰਨੀ ਕੁ ਸਮਝ ਹੁੰਦੀ ਹੈ।
ਬਿਲਕੁਲ।
ਔਰ ਸਾਡੇ ਪਿਤਾ ਗੁਰੂ ਗੋਬਿੰਦ ਰਾਏ ਜੀ ਨੇ ਆਪਣੇ ਪਿਤਾ ਜੀ ਨੂੰ ਸ਼ਹਾਦਤ ਵਾਸਤੇ ਭੇਜ ਦਿੱਤਾ, ਤੇ ਹਿੰਦ ਦੀ ਚਾਦਰ ਤਿਲਕ ਜੰਜੂ ਦੇ ਰਾਖੇ ਸਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਸ਼ੀਸ਼ ਝੁਕਾਇਆ ਨਹੀਂ, ਉਹਨਾਂ ਨੇ ਆਪਣਾ ਸ਼ੀਸ਼ ਅਰਪਣ ਕਰ ਦਿੱਤਾ ਮਾਨਵਤਾ ਦੀ ਖਾਤਰ, ਬਰਾਬਰਤਾ ਦੀ ਖਾਤਰ। ਔਰ ਅੱਜ ਸਨਾਤਨੀ ਸਾਡੇ ਹਿੰਦੂ ਭਰਾ, ਕੱਲ ਮੈਂ ਇੱਕ ਵੀਡੀਓ ਦਿਓਲ ਸਾਹਿਬ ਨੇ ਆਪਣੇ ਬੀਜੇਪੀ ਦੇ ਵਿੱਚ ਉਹਨਾਂ ਦੀ ਦੇਖ ਰਿਹਾ ਸੀ, ਉਹ ਆਰਐਸਐਸ ਦੇ ਦਫ਼ਤਰ ਦੇ ਵਿੱਚ ਨਾਗਪੁਰ ਜਾਂਦੇ ਆ ਤੇ ਉੱਥੇ ਉਹਨਾਂ ਨੇ ਬਕਾਇਦਾ ਲਾਈਵ ਦਿਖਾਇਆ ਕਿ ਉੱਥੇ ਮਹਾਰਾਣਾ ਪ੍ਰਤਾਪ ਜੀ ਤੇ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀ ਦੀ ਫੋਟੋ ਉੱਥੇ ਲੱਗੀ ਹੋਈ ਹੈ। ਤੇ ਇਹ ਲੋਕ ਕਹਿੰਦੇ ਕਿ ਸਿੱਖਾਂ ਨੂੰ ਨਫ਼ਰਤ ਕਰਦੇ ਆ। ਨਹੀਂ, ਹਿੰਦੂ ਸਾਡੇ ਭਰਾ ਨੇ ਜੇ ਹਿੰਦੂਆਂ ਨੂੰ ਉਹੀ ਪਿਆਰ ਕਰੇਗਾ ਜਿਹਨੂੰ ਇਹ ਗੱਲ ਸਮਝ ਚ ਆ ਗਈ ਕਿ ਸਿੱਖ ਜਿਹੜੇ ਨੇ ਉਹ ਹਿੰਦੂਆਂ ਦਾ ਹੀ ਪਾਰਟ ਨੇ, ਉਹ ਸਨਾਤਨ ਦਾ ਹਿੱਸਾ ਨੇ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਦੋਂ ਸ਼ੀਸ਼ ਦਿੱਤਾ ਤੇ ਉਹਨਾਂ ਦੇ ਸ਼ੀਸ਼ ਦੀ ਬੇਅਦਬੀ ਨਾ ਹੋਵੇ, ਤੇ ਭਾਈ ਜੈਤਾ ਜੀ ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਬਾਬਾ ਜੀਵਨ ਸਿੰਘ ਜੀ ਬਣੇ, ਉਹਨਾਂ ਦੇ ਪਿਤਾ ਜੀ ਸਦਾਨੰਦ ਜੀ ਨੇ ਕਿਹਾ ਕਿ ਬਾਬਾ ਜੀਵਨ ਸਿੰਘ ਜੀ ਕਹਿੰਦੇ ਕਿ ਪਿਤਾ ਜੀ ਤੁਸੀਂ ਮੇਰਾ ਸ਼ੀਸ਼ ਕਲਮ ਕਰ ਦਿਓ ਕਿ ਅਸੀਂ ਆਪਣੇ ਗੁਰੂ ਜੀ ਦੀ ਸ਼ੀਸ਼ ਦੀ ਬੇਅਦਬੀ ਨਹੀਂ ਹੋਣ ਦੇਣੀ।
ਸਹੀ, ਬਿਲਕੁਲ।
ਤੇ ਉਹਨਾਂ ਨੇ ਕਿਹਾ ਕਿ ਤੁਸੀਂ ਬੱਚੇ ਆ, ਭਾਈ ਜੈਤਾ ਜੀ ਨੂੰ ਕਿਹਾ, ਤੇ ਮੇਰੀ ਮਹਾਂਦਰਾ ਥੋੜਾ ਜਿਹਾ ਮਿਲਦਾ ਆ ਤੇ ਮੈਂ ਉਹਨਾਂ ਦੇ ਹਮ ਉਮਰ ਆ, ਤੁਸੀਂ ਮੇਰਾ ਸ਼ੀਸ਼ ਤੁਸੀਂ ਉਤਾਰੋ ਤੇ ਗੁਰੂ ਜੀ ਦੇ ਸ਼ੀਸ਼ ਦੇ ਬਰਾਬਰ ਰੱਖੋ ਤੇ ਗੁਰੂ ਜੀ ਦੇ ਸ਼ੀਸ਼ ਨੂੰ ਬਾਇੱਜ਼ਤ ਪਹੁੰਚਾ ਦਿਓ ਉਹਨਾਂ ਦੇ ਪਰਿਵਾਰ ਦੇ ਕੋਲ। ਤੇ ਆਪਣੇ ਪਿਤਾ ਦਾ ਸ਼ੀਸ਼ ਕੱਟ ਕੇ ਉੱਥੇ ਰੱਖ ਕੇ ਬਾਬਾ ਜੀਵਨ ਸਿੰਘ ਜੀ ਨੇ ਆਪਣੇ ਗੁਰੂ ਦੀ ਇੱਜ਼ਤ ਰੱਖੀ, ਆਪਣੀ ਸਿੱਖ ਕੌਮ ਦੀ ਇੱਜ਼ਤ ਰੱਖੀ ਔਰ ਸ਼ੀਸ਼ ਚੱਕ ਕੇ ਅਨੰਦਪੁਰ ਸਾਹਿਬ ਲੈ ਕੇ ਆਏ।
ਮਾਰਸ਼ਲ ਕੌਮ ਕਿਹਾ ਜਾਂਦਾ ਰੰਗਰੇਟੇ ਜਿਹਨੂੰ, ਮਾਰਸ਼ਲ ਕੌਮ, ਮਜ਼੍ਹਬੀ ਸਿੰਘ ਨੂੰ ਮਾਰਸ਼ਲ ਕੌਮ ਦਾ ਖਿਤਾਬ ਮਿਲਿਆ, ਉਸ ਦੇ ਬਾਵਜੂਦ ਵੀ ਲੱਗਦਾ ਕਿ ਤੁਸੀਂ ਮੰਨਦੇ ਇਸ ਗੱਲ ਨੂੰ ਵੀ ਰਾਜਾ ਵੜਿੰਗ ਨੂੰ ਭਾਈ ਜੈਤਾ ਦਾ ਇਤਿਹਾਸ ਨਹੀਂ ਪਤਾ ਹੋਊਗਾ? ਜੇ ਇੰਨੀ ਗੱਲ ਕਹਿ ਤੀ, ਸਿੱਧੇ ਸ਼ਰੇਆਮ ਕਹਿਣੀ ਹੈ ਵੀ ਉਹ ਕੀ ਪੱਠੇ ਪਾਉਂਦੇ ਸੀ ਜੀ, ਉਹ ਰੰਗ ਦੇ ਕਾਲੇ ਸੀ, ਉਹ ਮਜ਼੍ਹਬੀ ਸਿੱਖ, ਕੀ ਲੱਗਦਾ ਕਿ ਵਿੱਚ ਮਾਨਸਿਕਤਾ ਹਿੱਲ ਗਈ ਹੈ ਜਾਂ ਇਹ ਕਿਸੇ ਇੱਕ ਮਾਸਟਰ ਸਟ੍ਰੋਕ ਖੇਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਇਲੈਕਸ਼ਨ ਤਰਨਤਾਰਨ ਦੀ ਜਿਮਨੀ ਚੋਣ ਵਾਸਤੇ? ਕੀ ਲੱਗਦਾ ਵੀ ਜੇ ਮਾਸਟਰ ਸਟ੍ਰੋਕ ਉਹਨਾਂ ਨੇ ਖੇਲਿਆ ਉਹ ਜਿਮਨੀ ਚੋਣ ਦੇ ਵਾਸਤੇ ਆਪਣੇ ਲੋਕਾਂ ਨੂੰ ਕਰਨ ਵਾਸਤੇ ਆਕਰਸ਼ਿਤ, ਤਾਂ ਉਹਦਾ ਖਾਮਿਆਜ਼ਾ ਕਾਂਗਰਸ ਨੂੰ ਲਗਾਤਾਰ ਹੁਣ ਭੁਗਤਣਾ ਪਊਗਾ?
ਭੁਗਤਣਾ ਪਵੇਗਾ ਜੀ। ਜਦੋਂ ਸ਼ੀਸ਼ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚਦੇ ਆ ਤੇ ਗੁਰੂ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਨੌ ਸਾਲ ਦੀ ਅਵਸਥਾ ਦੇ ਵਿੱਚ ਭਾਈ ਜੈਤਾ ਜੀ ਨੂੰ ਗਲਵੱਕੜੀ 'ਚ ਲੈ ਕੇ ਕਿਹਾ ਕਿ ਬੇਟਿਆਂ ਵਾਲਾ ਕੰਮ ਤੇ ਤੁਸੀਂ ਕਰ ਦਿੱਤਾ ਤੇ ਤੁਸੀਂ ਉਹ ਰੰਗ ਰੇਟੇ ਗੁਰੂ ਕੇ ਬੇਟੇ।
ਬਿਲਕੁਲ ਬਿਲਕੁਲ।
ਤੇ ਅੱਜ ਉਹਨਾਂ ਦੀ ਜੋ ਆਸਥਾ ਹੈ ਸਿੱਖ ਧਰਮ ਦੇ ਵਿੱਚ, ਮੈਂ ਇੱਥੇ ਦਰਸ਼ਕਾਂ ਨੂੰ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਅਲੱਗ-ਅਲੱਗ ਫੁਲਵਾੜੀ ਤੋਂ ਫੁੱਲ ਲੈ ਕੇ ਗੁਰੂ ਸਾਹਿਬ ਜੀ ਨੇ ਇੱਕ ਗੁਲਦਸਤਾ ਬਣਾਇਆ ਹੈ ਸਿੱਖ ਪੰਥ, ਔਰ ਸਾਰੇ ਸਤਿਕਾਰ ਕਰਦੇ ਨੇ। ਅਸਲੀ ਤੇ ਨਸਲੀ ਜੱਟ ਸਾਡੇ ਭਰਾ ਨੇ, ਉਹ ਸਾਡੇ ਭਰਾ ਨੇ, ਲੇਕਿਨ ਕੁਝ ਇਸ ਤਰ੍ਹਾਂ ਦੇ ਜੱਟ ਵੀ ਨੇ, those who are uneducated, Raja Warring ਵਰਗੇ, ਰਾਜਾ ਵੜਿੰਗ ਵਰਗੇ।
Raja Warring ਵਰਗੇ।
ਇਹਨਾਂ ਨੇ ਕੀ ਕੀਤਾ, ਇਹ ਕੀ ਕਰਦੇ ਨੇ, ਇਹਨਾਂ ਨੂੰ ਸਾਰਾ ਇਤਿਹਾਸ ਪਤਾ ਆ, ਇਹ ਕੀ ਕਰਦੇ ਨੇ? ਸਭ ਤੋਂ ਪਹਿਲਾਂ ਤੇ ਮਜਬੀ ਸਿੱਖਾਂ ਦੀਆਂ ਜੋ ਕੁਰਬਾਨੀਆਂ ਨੇ, ਉਹਨਾਂ ਨੂੰ ਇਹ ਆਪਣੀਆਂ ਜੱਟਾਂ ਦੀਆਂ ਕੁਰਬਾਨੀਆਂ ਦੱਸ-ਦੱਸ ਕੇ ਗਾਣਿਆਂ ਤੇ ਫਿਲਮਾਂ ਦੇ ਵਿੱਚ ਇਹ ਡੀਂਗਾਂ ਮਾਰਦੇ ਨੇ। ਔਰ ਇਹ ਗਾਣਿਆਂ ਫਿਲਮਾਂ ਵਾਲੇ ਦਲੇਰ ਨੇ, ਹਕੀਕਤ ਦੇ ਵਿੱਚ ਇਹਨਾਂ ਦੇ ਵਿੱਚ ਦਲੇਰੀ ਬਿਲਕੁਲ ਨਹੀਂ ਆ। ਜਦੋਂ ਪਤਾ ਲੱਗਿਆ ਕਿ ਮੁਗਲਾਂ ਦੀ ਫੌਜ ਆ ਗਈ ਤੇ ਇਹ ਆਪਣੇ ਗੁਰੂ ਨੂੰ ਛੱਡ ਕੇ ਅਨੰਦਪੁਰ ਸਾਹਿਬ ਜੀ ਦੇ ਕਿਲੇ ਦੀਆਂ ਦੀਵਾਰਾਂ ਟੱਪ ਕੇ ਭੱਜ ਗਏ ਸੀ। ਤੇ ਫਿਰ ਜਦੋਂ ਗੁਰੂ ਸਾਹਿਬ ਜੀ ਦਾ ਪਰਿਵਾਰ ਵਿਛੜ ਜਾਂਦਾ ਹੈ, ਗੁਰੂ ਸਾਹਿਬ ਜੀ ਦੇ ਬੱਚੇ ਸ਼ਹੀਦ ਹੋ ਜਾਂਦੇ ਆ, ਉਹ ਚਲਦੇ ਚਲਦੇ ਖਿਦਰਾਣੇ ਦੀ ਢਾਬ ਦੇ ਉੱਤੇ ਪਹੁੰਚਦੇ ਨੇ ਤੇ ਉੱਥੋਂ ਦੇ ਬਰਾੜਾਂ ਨੇ ਸਾਥ ਦੇਣ ਦੀ ਬਜਾਏ ਗੁਰੂ ਸਾਹਿਬ ਜੀ ਦਾ, ਗੁਰੂ ਸਾਹਿਬ ਜੀ ਦੇ ਕੋਲੋਂ ਤਨਖਾਹਾਂ ਮੰਗੀਆਂ ਕਿ ਅਸੀਂ ਤੁਹਾਡੇ ਨਾਲ ਕੰਮ ਕੀਤਾ, ਸਾਨੂੰ ਤਨਖਾਹਾਂ ਦਿਓ। ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਤੁਹਾਨੂੰ ਸਿੱਖੀ ਚਾਹੀਦੀ ਹੈ ਜਾਂ ਤੁਹਾਨੂੰ ਪੈਸਾ ਚਾਹੀਦਾ? ਤੇ ਇਹ ਲੋਕ ਗੁਰੂ ਸਾਹਿਬ ਜੀ ਨੂੰ ਨਾਲ ਆਰਗੂਮੈਂਟ ਕਰ ਰਹੇ ਆ ਕਿ ਸਿੱਖ ਤੇ ਅਸੀਂ ਪਹਿਲਾਂ ਹੀ ਆ, ਸਾਨੂੰ ਪੈਸਾ ਦਵੋ। ਤੇ ਅੱਜ ਵੀ ਤੁਸੀਂ ਇੱਕ ਚੀਜ਼ ਨੋਟ ਕਰਕੇ ਦੇਖਿਓ, ਇਹ ਲੋਕ ਇਹ ਇਹਨਾਂ ਲੋਕਾਂ ਨੇ ਦੋ ਚੋਲੇ ਕਿੱਲੀ ਦੇ ਉੱਤੇ ਟੰਗੇ ਹੋਏ ਨੇ, ਇਹ ਸਮੇਂ-ਸਮੇਂ ਦੇ ਉੱਤੇ ਉਹਨੂੰ ਇਸਤੇਮਾਲ ਕਰਦੇ ਆ। ਇਹ
ਮਤਲਬ ਆਪਣਾ ਰੰਗ ਬਦਲਦੇ,
ਹਾਂ, ਇਹ ਧਰਮ ਨੂੰ ਢਾਲ ਬਣਾਉਂਦੇ ਆ, ਧਰਮ ਨੂੰ ਆਪਣੇ ਨਿੱਜੀ ਸਵਾਰਥ ਲਈ ਢਾਲ ਬਣਾਉਂਦੇ ਆ।
ਨਿੱਜੀ ਸਵਾਰਥ ਲਈ।
ਇਹ ਪੂਰਾ ਪੰਜਾਬ ਜਾਣਦਾ ਹੈ ਔਰ ਅਜਨਾਲੇ ਜੋ ਘਟਨਾ ਹੋਈ ਸੀ ਉਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਆ, ਦਰਸ਼ਕ ਅੰਦਾਜ਼ਾ ਲਗਾ ਸਕਦੇ ਨੇ।
ਬਿਲਕੁਲ ਬਿਲਕੁਲ ਜੀ।
ਇਹ ਲੋਕ ਇਹ ਲੋਕ ਕੀ ਕਰਦੇ ਨੇ? ਅਹੰਕਾਰ, ਤੁਸੀਂ ਗਾਣਿਆਂ ਫਿਲਮਾਂ 'ਚ ਦੇਖਿਆ ਹੋਣਾ ਕਿ ਇਹ ਆਪਣੇ ਮੂੰਹ ਮੀਆਂ ਮਿੱਠੂ ਬਣਦੇ ਰਹਿੰਦੇ ਨੇ ਤੇ ਅਦਰਵਾਈਜ਼ ਮੌਕਾ ਆਉਣ ਦੇ ਉੱਤੇ ਤੇ ਭੱਜ ਜਾਂਦੇ ਨੇ। ਇਹ ਲੋਕ ਜਦੋਂ ਤੁਹਾਨੂੰ ਕਿਤੇ ਤੁਹਾਡੇ ਨਾਲ ਮੰਨ ਲਓ ਕੋਈ ਲੜਾਈ ਝਗੜਾ ਹੋ ਗਿਆ, ਇਹ ਮੁੱਛਾਂ ਨੂੰ ਵੱਟ ਦੇ ਕੇ ਜੱਟ ਬਣ ਕੇ ਤੁਹਾਨੂੰ ਗਾਲੀ ਗਲੋਚ ਕਰਨਗੇ। ਹੁਣ ਤੁਸੀਂ ਹਿੰਦੂ ਆ, ਸਨਾਤਨੀ ਆ, ਹੁਣ ਹਰ ਵਿਅਕਤੀ ਦੀ ਇੱਕ ਸੈਲਫ ਰਿਸਪੈਕਟ ਹੈ। ਤੁਸੀਂ ਜਦੋਂ ਇਹਨਾਂ ਦੇ ਨਾਸਾਂ ਦੇ ਉੱਤੇ ਘਸੁੰਨ ਮਾਰੋਗੇ, ਇਹ ਫਿਰ ਜਦ ਹੀ ਪੱਤਾ ਖੇਡਣਗੇ ਜੀ ਸਿੱਖਾਂ ਤੇ ਹਮਲਾ ਕਰ ਦਿੱਤਾ, ਸਿੱਖਾਂ ਤੇ ਹਮਲਾ ਕਰ ਦਿੱਤਾ।
ਅੱਛਾ,
ਇਹ ਫਿਰ ਦੁਨੀਆ ਦੀ ਸਿੰਪਥੀ ਲੈਂਦੇ ਆ, ਉਦੋਂ ਸਿੱਖ ਬਣ ਜਾਂਦੇ ਆ,
ਧਾਰਮਿਕ ਭਾਵਨਾ ਖੇਲਦੇ,
ਬਿਲਕੁਲ ਧਾਰਮਿਕ ਭਾਵਨਾ ਨਾਲ ਖੇਡਦੇ ਆ, ਇਹ ਪੱਤਾ ਖੇਲਦੇ ਆ। ਫਿਰ ਜਦੋਂ ਇਹਨਾਂ ਨੇ ਦੁਨੀਆ ਦੀ ਹਮਦਰਦੀ ਲੈਣੀ ਹੈ ਤੇ ਇਹ ਕਿਸਾਨ ਬਣ ਜਾਂਦੇ ਆ, ਤੇ ਜਦੋਂ ਇਹ ਆਪਣਾ ਸਵਾਰਥ ਪੂਰਾ ਕਰ ਲੈਂਦੇ ਆ ਤੇ ਉਦੋਂ ਫੇਰ ਇਹ ਜੱਟ ਹੀ ਰਹਿ ਜਾਂਦੇ ਨੇ,
ਆਪਣੇ ਸਵਾਰਥ ਨਾਲ ਹਰ ਚੀਜ਼ ਨੂੰ ਹਰ ਮੌਕੇ ਤੇ ਆਪਣੇ ਆਪ ਨੂੰ ਬਦਲਦੇ ਆ, ਲੋਕ
ਬਦਲਦੇ ਆ। ਧਾਰਮਿਕ ਸਥਾਨਾਂ 'ਚ ਲੁਕ ਧਾਰਮਿਕ ਸਥਾਨਾਂ ਨੂੰ ਇਹ ਆਪਣੇ ਲੁਕਣ ਦਾ ਢਾਲ ਬਣਾਉਂਦੇ ਆ ਜੀ।
ਢਾਲ ਬਣਾਉਂਦੇ ਆਪਣੇ। ਬੇਸ਼ੱਕ ਬੂਟਾ ਸਿੰਘ ਜੀ ਦੇ ਬੇਟੇ ਨੇ ਸਰਬਜੋਤ ਨੇ ਕਪੂਰਥਲਾ ਵਿੱਚ ਐਫ ਆਈ ਦਰਜ ਵੀ ਕਰਾਤੀ ਆ। ਕਿਸ ਤਰ੍ਹਾਂ ਦੇਖਦੇ ਹੋ? ਮੈਂ ਪਹਿਲੀ ਗੱਲ ਕੀਤੀ ਹੈ ਗੁਰੂ ਰੰਗਰੇਟੇ ਗੁਰੂ ਕੇ ਬੇਟੇ, ਠੀਕ ਹੈ। ਉਸ ਤੋਂ ਬਾਅਦ ਐਫ ਆਈ ਆਰ ਵੀ ਹੋ ਗਈ ਹੈ, ਮਾਫੀ ਵੀ ਮੰਗੀ ਹੈ ਉਹਨੇ, ਪਰਸਨਲੀ ਵੀਡੀਓ ਪਾ ਕੇ ਰਾਜਾ ਵੜਿੰਗ ਨੇ ਮਾਫੀ ਮੰਗੀ ਹੈ। ਕੀ ਲੱਗਦਾ? ਕਿਉਂਕਿ ਇੱਕ ਹੋਰ ਵੀਡੀਓ ਉਹਨਾਂ ਦੀ ਵਾਇਰਲ ਹੁੰਦੀ ਹੈ ਤਰਨਤਾਰਨ ਦੇ ਵਿੱਚ, ਇੱਕ ਜਗ੍ਹਾ ਜਾਂਦੇ ਜਿੱਥੇ ਉਹ ਅ, ਸਰਦਾਰ ਖਾਲਸਾ ਜੀ ਮਿਲਦੇ ਤਾਂ ਉਹਨਾਂ ਆਪਣਾ ਸਰੋਪਾ ਜਿਹੜਾ ਪਾਇਆ ਹੁੰਦਾ ਉਤਾਰ ਕੇ ਉਹਨਾਂ ਦੇ ਸਰੋਪਾ ਪਾ ਦਿੰਦੇ ਆ ਦੁਕਾਨਦਾਰ ਤੇ। ਜਿੱਥੇ ਰਾਧਾ ਸੁਆਮੀ ਜੀ ਮਿਲਦੇ ਆ, ਉਹ ਕਹਿੰਦੇ ਰਾਧਾ ਸੁਆਮੀ ਤੁਸੀਂ ਮੇਰੇ ਰਾਧਾ ਸੁਆਮੀ ਦੇ ਜਿਹੜੇ ਗੁ- ਤੁਹਾਡੇ ਗੁਰੂ ਜੀ ਆ, ਮੇਰੇ ਨਾਲ ਬੜੇ ਅੱਛੇ ਸੰਬੰਧ ਆ ਪਰਿਵਾਰਕ। ਕੀ ਲੱਗ ਰਿਹਾ ਇਹ ਕਿਸ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਹੈ? ਤਾਂ ਰਾਜਾ ਵੜਿੰਗ ਜਿਹੜੇ ਖਾਦੇ ਪੰਜਾਬ ਦੇ ਕਾਂਗਰਸ ਪ੍ਰਧਾਨ ਹੈ, ਐਮ ਪੀ ਹੈ ਲੁਧਿਆਣੇ ਦੇ, ਇਹ ਕਿਸ ਤਰ੍ਹਾਂ ਦੀ ਰਾਜਨੀਤੀ ਹੈ ਤੇ ਕਿਸ ਤਰ੍ਹਾਂ ਦੇ ਉਹ ਇਸ ਟਾਈਮ ਜਿਹੜੇ ਇੱਦਾਂ ਦੀ ਟਿੱਪਣੀਆਂ ਕਰਦੇ ਆ, ਕੀ ਉਹਨਾਂ ਦੀ ਮਾਨਸਿਕਤਾ ਹੈ ਜਾਵੇ?
ਮੈਂ ਤੇ ਇਹੀ ਗੱਲ ਕਵਾਂਗਾ ਪੰਜਾਬ ਦੇ ਦੇਸ਼ਾਂ ਵਿਦੇਸ਼ਾਂ 'ਚ ਵਸਣ ਵਾਲੇ ਸਿੱਖਾਂ ਨੂੰ, ਕਿਆ ਤੁਸੀਂ ਉੱਨੀ ਸੌ ਚੁਰਾਸੀ ਭੁੱਲ ਗਏ?
ਹੂੰ
ਤੁਹਾਡੇ ਧਾਰਮਿਕ ਸਥਾਨ ਦੇ ਉੱਤੇ ਜਿਹੜੀ ਪਾਰਟੀ ਹਮਲਾ ਕਰਵਾਉਂਦੀ ਏ,
ਹੂੰ
ਤੁਸੀਂ ਹਿੰਦੂਆਂ ਨੂੰ ਤੇ ਟਾਰਗੇਟ ਕਰਦੇ ਆ, ਲੇਕਿਨ ਹਿੰਦੂਆਂ ਨੇ ਸਿੱਖਾਂ ਨੂੰ ਬਚਾਇਆ।
ਬਿਲਕੁਲ,
ਔਰ ਕਾਂਗਰਸ ਪਾਰਟੀ ਜਿਨ੍ਹਾਂ ਨੂੰ ਸਪੋਰਟ ਕਰਦੀ ਹੈ, ਉਹਨਾਂ ਨੂੰ ਇਹ ਇਹ ਲੋਕ ਉਹਨਾਂ ਬਾਰੇ ਟਿੱਪਣੀ ਨਹੀਂ ਕਰਦੇ, ਇਹ ਲੋਕ ਸਨਾਤਨੀ ਹਿੰਦੂਆਂ ਨੂੰ ਟਾਰਗੇਟ ਕਰਦੇ ਆ। ਦਿੱਲੀ ਦੇ ਵਿੱਚ ਬਹੁਤ ਸਾਰੇ ਸਿੱਖਾਂ ਦੀਆਂ ਸਟੇਟਮੈਂਟਸ ਨੇ, ਉਹ ਕਹਿੰਦੇ ਨੇ ਜੀ ਕਿ ਜਦੋਂ ਦੰਗੇ ਹੋ ਗਏ ਤੇ ਸਾਨੂੰ ਸਨਾਤਨੀ ਹਿੰਦੂਆਂ ਨੇ ਆਪਣੇ ਘਰਾਂ ਦੇ ਵਿੱਚ ਪਨਾਹ ਦਿੱਤੀ, ਸ਼ਰਨ ਦਿੱਤੀ, ਕਿਉਂਕਿ ਸਨਾਤਨੀ ਹਿੰਦੂ ਭਰਾ ਨੇ, ਨੌ ਮਾਸ ਦਾ ਰਿਸ਼ਤਾ ਹੈ।
ਭਰਾ ਭਰਾ ਸੀ, ਬਿਲਕੁਲ।
ਤੇ ਮੈਂ ਸਮਝਦਾ ਹਾਂ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ, ਸਿੱਖਾਂ ਦੀਆਂ ਧੀਆਂ ਦੀ ਇੱਜ਼ਤ ਲੁੱਟੀ ਗਈ, ਉਹਨਾਂ ਨੂੰ ਬੇਪਤ ਕੀਤਾ ਗਿਆ ਤੇ ਕਾਂਗਰਸ ਸਰਕਾਰ
ਇੱਜ਼ਤ ਕਾਂਗਰਸੀ ਸਾਰੇ ਕਾ- ਕਾਂਗਰਸੀ ਹੈ, ਜਗਦੀਸ਼ ਟਾਈਟਲਰ ਬੰਦੇ ਜਿਹੜੇ ਨੇ ਕੋ
ਜਗਦੀਸ਼ ਟਾਈਟਲਰ ਵਰਗੇ ਬੰਦੇ, ਉਹਨਾਂ ਨੂੰ ਜਦੋਂ ਸਜ਼ਾ ਹੋਈ, ਇਹਨਾਂ ਨੇ ਇੱਕ ਵੀ ਬਿਆਨ ਆਇਆ?
ਨਹੀਂ।
ਘੱਟੋ ਘੱਟ ਪੰਜਾਬ ਦਾ ਇਹ ਪੁੱਤ ਹੈ, ਸਿੱਖ ਕਹਾਉਂਦੇ ਆ ਆਪਣੇ ਆਪ ਨੂੰ, ਇਹ ਆਪਣੇ ਆਪ ਨੂੰ ਸਿੱਖ ਹੋਣ ਦਾ ਦਾਅਵਾ ਕਰਦੇ ਆ।
ਹੂੰ ਇੱਕ ਮਾਨ ਬਿਲਕੁਲ।
ਸ਼ਰਮਾ ਜੀ, ਸਿੱਖ ਹੈ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਸਿੱਖੀ ਨੂੰ ਇਸਤੇਮਾਲ ਕਰਦੇ ਆ। ਇਹ ਆਪਣੇ ਗੋਤ ਨੂੰ ਪਹਿਲ ਦੇਣਗੇ, ਜਦਕਿ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ ਕਿ ਜਦੋਂ ਤੁਸੀਂ ਅੰਮ੍ਰਿਤ ਛਕ ਲਿਆ, ਜਾਤ ਗੋਤ ਕੁਲ ਕਬੀਲਾ ਤੁਹਾਡਾ ਨਾਸ, ਅੱਜ ਤੋਂ ਤੁਸੀਂ ਸਿੱਖ ਆ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੋ ਮੈਂਬਰ ਨੇ, ਗਰੇਵਾਲ ਧਾਮੀ ਉਹਨਾਂ ਦੇ ਨਾਮ ਦੇ ਨਾਲ ਲੱਗਦਾ। ਦੂਸਰੀ ਗੱਲ ਕਿ ਉਹ ਸਿੱਖ ਹੋ ਹੀ ਨਹੀਂ ਸਕਦਾ ਜਿਹਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੀ ਸਿਰਮੌਰ ਸਿੱਖਾਂ ਦੀ ਸਿਰਮੌਰ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕਰਨ ਵਾਲੀ ਕਾਂਗਰਸ ਨੂੰ ਤੁਸੀਂ ਵੋਟਾਂ ਪਾ ਕੇ ਪੰਜਾਬ ਦੇ ਵਿੱਚ ਉਹਨੂੰ ਤਾਕਤਵਰ ਬਣਾਇਆ।
ਬਿਲਕੁਲ
ਲਾਹਨਤ ਹੈ ਉਹਨਾਂ ਸਿੱਖਾਂ ਦੇ ਉੱਤੇ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਅੱਜ ਵੀ ਨੇ। ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਸਿੱਖ ਨਹੀਂ ਹੈ, ਤੁਸੀਂ ਉਹ ਮਸੰਦ ਹੈ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਤੱਤੇ ਤੇਲ ਦੇ ਵਿੱਚ, ਕੜਾਹਿਆਂ ਦੇ ਵਿੱਚ ਜਲਾਇਆ ਸੀਗਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਨੂੰ ਚੱਪਣੀ ਨਹੀਂ, ਆਪਣੀ ਹਥੇਲੀ ਦੇ ਵਿੱਚ ਚੁੱਲੂ ਭਰ ਪਾਣੀ ਲੈ ਕੇ ਤੁਹਾਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਤੁਸੀਂ ਉੱਨੀ ਸੌ ਚੁਰਾਸੀ ਦੀਆਂ ਗੱਲਾਂ ਕਰਦੇ ਐ ਤੇ ਤੁਸੀਂ ਉੱਨੀ ਸੌ ਚੁਰਾਸੀ ਚ ਸਿੱਖਾਂ ਦਾ ਨਸਲਕੁਸ਼ੀ ਕਰਨ ਵਾਲੀ ਉਸ ਕਾਂਗਰਸ ਪਾਰਟੀ ਨੂੰ ਤੁਸੀਂ ਪੰਜਾਬ ਦੇ ਵਿੱਚ ਉਹਨੂੰ ਜਿਤਾਇਆ ਔਰ ਤੁਸੀਂ ਸਿਰ ਦੇ ਪੱਗਾਂ ਦੇ ਵਿੱਚ ਜ਼ਬਰਦਸਤੀ ਸਿਰ ਫਸਾ ਕੇ ਤੁਸੀਂ ਦਿਖਦੇ ਸਿੱਖਾਂ ਵਰਗੇ ਆ, ਪਰ ਤੁਸੀਂ ਸਿੱਖ ਹੋ ਹੀ ਨਹੀਂ ਸਕਦੇ, ਚਾਹੇ ਉਹ ਮਜ਼ਹਬੀ ਸਿੱਖ ਹੋਣ, ਚਾਹੇ ਕੋਈ ਵੀ ਸਿੱਖ ਹੋਵੇ। ਜਿਹੜਾ ਕਾਂਗਰਸ ਦੇ ਵਿੱਚ ਆ ਉਹ ਮਸੰਦ ਹੈ, ਉਹ ਗੁਰੂ ਸਾਹਿਬ ਜੀ ਦਾ ਦੋਸ਼ੀ ਹੈ, ਉਹ ਸਿੱਖਾਂ ਦਾ ਦੋਸ਼ੀ ਹੈ, ਉਹ ਪੰਜਾਬ ਦੇ ਨਾਲ ਧ੍ਰੋਹ ਕਮਾਉਣ ਵਾਲਾ ਹੈ। ਮੈਂ ਇਹੀ ਕਵਾਂਗਾ।
ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ, ਤੁਸੀਂ ਗੱਲ ਕੀਤੀ ਮਸੰਦਾਂ ਦੀ, ਵੀ ਮਸੰਦ ਹੈ, ਇੱਕ ਗੱਲ ਹੋਰ ਹੈ, ਉਹ ਰਾਜਾ ਵੜਿੰਗ ਸਾਹਿਬ ਗੱਲ ਕੀਤੀ ਤੇ ਮੈਂ ਕਹਿੰਦਾ, ਮੈਂ ਤਾਂ ਮੇਰੇ ਕਹਿਣ ਦਾ ਮਤਲਬ ਸੀ ਅਸੀਂ ਤਾਂ ਕਾਂਗਰਸ ਪਾਰਟੀ ਨੇ ਬੂਟਾ ਸਿੰਘ ਵਰਗੇ ਜਿਹੜੇ ਸਰਦਾਰ ਸੀ, ਅਸਲੀ ਸਰਦਾਰ ਸੀ ਪੱਗ ਵਾਲੇ, ਅਸੀਂ ਉਹਨਾਂ ਨੂੰ ਕਿੱਥੋਂ ਕਿੱਥੇ ਪਹੁੰਚਾਇਆ, ਜਿਹੜੇ ਅਹੁਦੇ ਦਿੱਤੇ ਆ, ਇਹ ਸਿਰਫ ਕਾਂਗਰਸ ਕਰ ਸਕਦੀ ਹੈ। ਕਿ ਲੱਗ ਰਿਹਾ ਵੀ ਹੁਣ ਲਗਾਤਾਰ ਹੁਣ ਕਾਂਗਰਸ ਉੱਤੇ ਵੋਟਾਂ ਮੰਗਦੇ ਪਏ ਅਮਰਿੰਦਰ ਸਿੰਘ?
ਬਿਲਕੁਲ ਇਹ ਵੋਟਾਂ ਮੰਗਦੇ ਪਏ ਆ। ਮੈਂ ਪਿੱਛੇ ਜੇ ਬੀਜੇਪੀ ਪਾਰਟੀ ਦੇ ਨੂੰ ਜੁਆਇਨ ਕੀਤਾ ਆ ਔਰ ਬੜਾ ਸੋਚ ਵਿਚਾਰ ਕਰਕੇ, ਕਾਂਗਰਸ ਪਾਰਟੀ ਜਿਹੜੀ ਹੈ ਉਹਦੇ ਚ ਭਾਈ ਭਤੀਜਾਵਾਦ ਹੈ। ਕੋਈ ਵੀ ਖੇਤਰੀ ਪਾਰਟੀ ਹੈ, ਚਾਹੇ ਤੁਸੀਂ ਅਕਾਲੀ ਦਲ ਲਾ ਲਓ, ਪੰਥ ਦੇ ਨਾਮ ਦੇ ਉੱਤੇ ਉਹਨਾਂ ਨੇ ਵੀ ਪੰਜਾਬ ਦੇ ਵਿੱਚ ਬਹੁਤ ਧ੍ਰੋਹ ਕਮਾਇਆ, ਛੇਵਾਂ ਦਰਿਆ ਨਸ਼ੇ ਦਾ ਵਹਾਇਆ। ਜੇ ਮੈਂ ਗੱਲ ਕਰਾਂ ਕੋਈ ਵੀ ਦੂਸਰੀ ਪਾਰਟੀ ਹੈ, ਆਮ ਆਦਮੀ ਪਾਰਟੀ ਹੈ, ਇਹ ਲੋਕ ਜਿਹੜੇ ਨੇ ਇਹਨਾਂ ਥੋੜਾ ਜਿਹਾ
ਮੈਨੂੰ ਲੱਗਦਾ ਵੀ ਇਹ ਜਿਹੜੀ ਇੱਦਾਂ ਦੀ ਪਾਰਟੀਆਂ ਸਾਡੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਲਦੀਆਂ, ਖਾਸ ਜਦੋਂ ਇਲੈਕਸ਼ਨ ਆਉਂਦੇ ਉਸ ਟਾਈਮ ਇਹ ਜਿਹੜੇ ਜਜ਼ਬਾਤਾਂ ਨਾਲ ਖੇਲਦੇ।
ਬਿਲਕੁਲ ਇਹ ਲੋਕਾਂ ਦੇ ਜਜ਼ਬਾਤਾਂ ਨਾਲ ਖੇਲਦੇ। ਜਿਸ ਤਰ੍ਹਾਂ ਹੁਣ ਰਾਜਾ ਵੜਿੰਗ ਤਰਨ ਤਾਰਨ ਦੇ ਵਿੱਚ ਜਾ ਰਿਹਾ, ਆਪਣਾ ਸਰੋਪਾ ਲਾਹ ਕੇ, ਜੇ ਕੋਈ ਖਾਲਸਾ ਨਜ਼ਰ ਆ ਰਿਹਾ ਤੇ ਰੰਗ ਬਦਲ ਰਿਹਾ, ਉਹਨੂੰ ਕਹਿ ਰਿਹਾ ਕਿ ਤੁਸੀਂ ਖਾਲਸੇ ਹੋ, ਆਪਣਾ ਗਲ ਦੇ ਵਿੱਚ ਪਾਇਆ ਹੋਇਆ ਸਰੋਪਾ ਪਾਓ, ਜੋ ਕਿ ਇੱਕ ਬਹੁਤ ਪਵਿੱਤਰ ਚੀਜ਼ ਹੈ, ਉਹ ਉਤਾਰ ਕੇ ਤੇ ਦੂਸਰੇ ਦੇ ਗਲ ਪਾ ਰਿਹਾ।
ਪਵਿੱਤਰ ਉਹ ਦੂਜੇ
ਤੇ ਜੇ ਕੋਈ ਰਾਧਾ ਸਵਾਮੀ ਜੀ ਨੇ, ਅਸੀਂ ਉਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ, ਜੇ ਕੋਈ ਧੰਨ ਧੰਨ ਸਤਿਗੁਰੂ ਜੀ ਨੂੰ ਮੰਨਦੇ ਨੇ, ਉਹਨਾਂ ਦੇ ਡੇਰੇ ਨਾਲ ਜੁੜੇ ਹੋਏ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਇਹ ਉੱਥੇ ਜਾ ਰਿਹਾ ਹੈ ਤੇ ਰੰਗ ਗਿਰਗਟ ਦੀ ਤਰ੍ਹਾਂ ਬਦਲ ਬਦਲ ਰਿਹਾ ਹੈਗਾ। ਸੋ ਮੈਂ ਸਮਝਦਾ ਹਾਂ ਕਿ ਇਹਨੇ ਰਾਜਾ ਵੜਿੰਗ ਨੇ ਪੰਜਾਬ ਦੇ ਵਿੱਚ ਕਾਂਗਰਸ ਦਾ ਭਵਿੱਖ ਬਿਲਕੁਲ ਖਤਮ ਕਰ ਦਿੱਤਾ। ਜਿਹੜਾ ਜਿਹਦੀ ਜ਼ਮੀਰ ਜਾਗਦੀ ਹੋਵੇਗੀ, ਜਿਹੜਾ ਅਸਲੀ ਤੇ ਨਸਲੀ ਸਿੱਖ ਹੋਵੇਗਾ, ਉਹ ਕਾਂਗਰਸ ਨੂੰ ਵੋਟ ਨਹੀਂ ਪਾਏਗਾ। ਮੈਂ ਬੀਜੇਪੀ ਜੁਆਇਨ ਕੀਤੀ ਹੈ। ਬੀਜੇਪੀ ਪਾਰਟੀ ਦੇਸ਼ ਨੂੰ ਸਮਰਪਿਤ ਪਾਰਟੀ ਹੈ ਔਰ ਇੱਥੋਂ ਤੱਕ ਕਿ ਬੀਜੇਪੀ ਦੇ ਵਿੱਚ ਕੰਮ ਕਰਨ ਵਾਲੇ ਸੀਨੀਅਰ ਲੀਡਰ, ਕਾਰਿਆਕਰਤਾ, ਉਹ ਆਪਣੀ ਜ਼ਿੰਦਗੀ ਦੇ ਭਵਿੱਖ ਬਾਰੇ ਨਹੀਂ ਸੋਚਦੇ। ਕਈਆਂ ਨੇ ਤੇ ਵਿਆਹ ਵੀ ਨਹੀਂ ਕਰਵਾਏ, ਇਸ ਕਰਕੇ ਕਿ ਉਹ ਅਖੰਡ ਭਾਰਤ ਦੇਸ਼ ਦੇ ਲਈ ਕੰਮ ਕਰ ਰਹੇ ਆ। ਉਹ ਲੋਕ ਭਾਈ ਭਤੀਜਾਵਾਦ ਨਹੀਂ ਹੈ। ਬੀਜੇਪੀ ਦੇ ਵਿੱਚ ਕਦੀ ਵੀ ਜਿਹੜਾ ਇਮਾਨਦਾਰ, ਜਿਹਦੇ ਵਿੱਚ ਪੇਸ਼ੈਂਸ ਹੈ, ਉਸਨੇ ਅਗਰ ਦੇਸ਼ ਲਈ ਕੰਮ ਕੀਤਾ ਆ, ਦੇਸ਼ ਦੀ ਅਖੰਡਤਾ ਦੇ ਲਈ ਕੰਮ ਕੀਤਾ ਹੈ, ਏਕਤਾ ਦੇ ਲਈ ਕੰਮ ਕੀਤਾ ਆ, ਬੀਜੇਪੀ ਪਾਰਟੀ ਰਿਸ਼ਤੇਦਾਰਾਂ ਨੂੰ ਨਹੀਂ, ਭਾਈ ਭਤੀਜਾਵਾਦ ਨੂੰ ਨਹੀਂ, ਉਹ ਆਪਣੇ ਬੀਜੇਪੀ ਦੇ ਕਾਰਜਕਰਤਾ ਨੂੰ ਹੀ ਉੱਥੇ ਬਿਠਾਉਂਦੀ ਹੈ। ਸਰਦਾਰ ਬੂਟਾ ਸਿੰਘ ਜੀ ਉਹ ਉੱਥੇ ਕਾਂਗਰਸ ਦੇ ਵਿੱਚ ਜੇ ਗਏ ਸੀਗੇ, ਉਹ ਬਹੁਤ ਹਾਈਲੀ ਐਜੂਕੇਟਿਡ, ਉਹ ਆਪਣੇ ਅੱਠ ਵਾਰ ਐਮਪੀ ਰਹੇ ਨੇ ਔਰ ਉਹ ਹਾਈਲੀ ਐਜੂਕੇਟਿਡ ਹੋਣ ਕਰਕੇ ਆਪਣੇ ਟੈਲੈਂਟ ਦੇ ਬਿਹਾਫ ਦੇ ਉੱਤੇ ਗਏ ਤੇ ਆਪਣੇ ਟੈਲੈਂਟ ਦੇ ਬਿਹਾਫ ਦੇ ਉੱਤੇ ਉਹਨਾਂ ਨੇ ਆਪਣਾ ਮੁਕਾਮ ਹਾਸਲ ਕੀਤਾ ਸੀਗਾ ਜੀ।
ਬਿਲਕੁਲ, ਅੱਠ ਵਾਰ ਐਮਪੀ ਬਣ ਚੁੱਕੇ ਨੇ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੁਣ ਮੇਰਾ ਇੱਕ ਲਾਸਟ ਸਵਾਲ ਹੈ, ਵਿਰੋਧ ਭਾਵੇਂ ਸਾਰੀ ਜਗ੍ਹਾ ਹੋ ਰਿਹਾ, ਖਾਸ ਕਰਕੇ ਮਜਬੀ ਤੁਹਾਡੇ, ਮੈਂ ਬਾਰ-ਬਾਰ ਗੱਲ ਕਰੂੰਗਾ, ਮਜਬੀ ਸਿੱਖ ਦੇ ਵਿੱਚ ਕਾਫੀ ਰੋਸ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਗੁ ਰੰਗਰੇਟੇ ਗੁਰੂ ਕੇ ਬੇਟੇ ਜਿਹੜੇ ਗੁਰੂ ਸਾਹਿਬ ਨੇ ਖੁਦ ਵਰਡ ਕਹੇ, ਤਾਂ ਉਹਨਾਂ ਬਾਰੇ ਇਸ ਤਰ੍ਹਾਂ ਦੀ ਨਸਲ ਭੇਦੀ ਜਿਹੜੀ ਗੱਲ ਕਰਨੀ ਹੈ, ਟਿੱਪਣੀ ਕਰਨੀ ਹੈ, ਇਹ ਸਿੱਧੇ ਤੌਰ 'ਤੇ ਇਹਦਾ ਮਾਫੀ ਮੰਗਣ 'ਤੇ ਵੀ ਮੈਨੂੰ ਲੱਗਦਾ ਨਹੀਂ ਤੁਹਾਡਾ ਰੋਸ ਘੱਟ ਨਾ ਹੋਵੇ। ਲੱਗਦਾ ਆਉਣ ਵਾਲੇ ਸਮੇਂ ਤੁਹਾਡੀ ਕੀ ਰਣਨੀਤੀ ਹੋਊਗੀ? ਅਗਰ ਲੁਧਿਆਣਾ ਮੈਮ ਲੁਧਿਆਣਾ ਮੈਂਬਰ ਪਾਰਲੀਮੈਂਟ ਹੈ, ਲੁਧਿਆਣਾ ਤੁਹਾਡਾ ਕਿਸ ਤਰ੍ਹਾਂ ਉਹਨਾਂ ਦਾ ਪ੍ਰਤੀਕਿਰਿਆ ਹੋਊਗੀ ਜਾਂ ਇਲੈਕਸ਼ਨ ਤੋਂ ਬਾਅਦ ਤੁਹਾਡੀ ਕੀ ਪ੍ਰਤੀਕਿਰਿਆ ਹੋਊਗਾ? ਤੁਸੀਂ ਅਗਲੀ ਤੁਹਾਡੀ ਰਣਨੀਤੀ ਸਾਰੇ ਕਿੱਦਾਂ ਦੀ ਹੋਊਗੀ?
ਜੀ? ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ।
ਜੀ, ਸਰਬਜੋਤ ਸਿੰਘ ਬੇਟੇ
ਸਰਦਾਰ ਬੂਟਾ ਸਿੰਘ ਜੀ ਦੇ ਬੇਟੇ ਸਰਬਜੀਤ ਸਿੰਘ ਜੀ, ਉਹਨਾਂ ਨੇ ਐਫ ਆਈ ਆਰ ਦਰਜ ਕਰਵਾ ਦਿੱਤੀ ਹੈ ਤਿੰਨ ਸੌ ਤਰਵੰਜਾ, ਇੱਕ ਸੌ ਛਿਆਨਵੇਂ ਤੇ S C S T act ਲੱਗ ਚੁੱਕਾ ਹੈ, ਤਿੰਨ ਮਹੀਨੇ ਜ਼ਮਾਨਤ ਨਹੀਂ ਹੈ।
ਜੀ,
ਔਰ ਰੰਗਰੇਟੇ ਗੁਰੂ ਕੇ ਬੇਟੇ ਇਸ ਕੇਸ ਨੂੰ ਧੁਰ ਤੱਕ ਲਿਜਾਣਗੇ, ਚਾਹੇ ਸਾਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ, ਇਹਨੂੰ ਬਾਹਰ ਨਹੀਂ ਆਣ ਦਿੰਦੇ, ਇਹਨੂੰ ਕੋਈ ਮੁਆਫੀ ਨਹੀਂ ਹੈ। ਹਾਂ, ਇਸ ਨੂੰ ਸਜ਼ਾ ਕਰਵਾਉਣ ਤੋਂ ਬਾਅਦ ਵੀ ਇਹ ਲੁਧਿਆਣੇ ਆਏਗਾ, ਇਹ ਜਿਹੜੇ ਹੋਟਲ 'ਚ ਰੁਕੇਗਾ, ਕਾਂਗਰਸ ਭਵਨ 'ਚ ਜਾਏਗਾ। ਰੰਗਰੇਟੇ ਗੁਰੂ ਕੇ ਬੇਟੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਆਪਣੇ ਰੰਗਰੇਟੇ ਗੁਰੂ ਕੇ ਬੇਟੇ ਭਰਾਵਾਂ ਨੂੰ ਨਾਲ ਲੈ ਕੇ ਆਪਣੇ ਵਾਲਮੀਕੀ ਸਮਾਜ ਨੂੰ, ਸਾਡਾ ਵਾਲਮੀਕੀ ਸਮਾਜ ਉਹ ਬਿਲਕੁਲ ਰੰਗਰੇਟਿਆਂ ਦਾ ਸਾਥ ਦੇ ਰਿਹਾ ਹੈ ਔਰ ਸਾਡਾ ਹਿੰਦੂ ਸਮਾਜ ਸਾਡਾ ਸਾਥ ਦੇ ਰਿਹਾ ਹੈ। ਅਸੀਂ ਉੱਥੇ ਇਹਦੇ ਜਿੱਥੇ ਵੀ ਹੋਵੇਗਾ, ਅਸੀਂ ਉੱਥੇ ਇਹਦੇ ਕੋਲੋਂ ਹਰ ਵਾਰ ਮਾਫੀ ਮੰਗਵਾਵਾਂਗੇ, ਬਾਰ-ਬਾਰ ਮਾਫੀ ਮੰਗਵਾਵਾਂਗੇ ਰਾਜੇ ਵੜਿੰਗ ਦੇ ਕੋਲੋਂ। ਰਾਜਾ ਵੜਿੰਗ, ਤੂੰ ਭੁੰਡਾਂ ਦੀ ਖੱਖਰ ਨੂੰ ਹੱਥ ਪਾ ਲਿਆ, ਹੁਣ ਤੈਨੂੰ ਦੱਸਣਗੇ ਕਿ ਰੰਗਰੇਟੇ ਗੁਰੂ ਕੇ ਬੇਟੇ ਹੁੰਦੇ ਕੀ ਚੀਜ਼ ਆ। ਇਹ ਪੜ੍ਹੇ ਲਿਖੇ ਵੀ ਨੇ, ਜੱਜ, ਡਾਕਟਰ, ਵਕੀਲ ਸਭ ਨੇ, ਔਰ ਤੇਰਾ ਅਸੀਂ ਖਹਿੜਾ ਨਹੀਂ ਉਹ ਛੱਡਣਾ। ਔਰ ਅਸੀਂ ਰਾਹੁਲ ਗਾਂਧੀ ਜੀ ਨੂੰ ਇਹ ਗੱਲ ਕਵਾਂਗੇ ਕਿ ਇਸ ਤਰ੍ਹਾਂ ਦੇ ਅਨਐਜੂਕੇਟਡ ਬੰਦੇ ਨੂੰ ਤੁਰੰਤ ਪ੍ਰਭਾਵ ਤੋਂ, ਜੋ ਇਹਦੀ ਪ੍ਰਧਾਨਗੀ ਹੈ, ਉਹਦੇ ਤੋਂ ਨਿਸ਼ਕਾਸਿਤ ਕੀਤਾ ਜਾਵੇ ਔਰ ਪੰਜਾਬ ਦੇ ਲੋਕਾਂ ਦੇ ਮਨਾਂ ਨੂੰ ਠੰਡ ਪਹੁੰਚਾਈ ਜਾਵੇ। ਅਗਰ ਰਾਹੁਲ ਗਾਂਧੀ ਜੀ ਇਹ ਕੰਮ ਨਹੀਂ ਕਰਦੇ ਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਐਂਟਰੀ ਬੈਨ ਕਰਵਾ ਦੇਵਾਂਗੇ ਔਰ ਇਹਨਾਂ ਦੇ ਜਿੰਨੇ ਵੀ ਦਫ਼ਤਰ ਨੇ ਉਹ ਉੱਥੇ ਸਾਡੇ ਲੋਕ ਰੰਗਰੇਟੇ ਗੁਰੂ ਕੇ ਬੇਟੇ ਧਰਨੇ ਪ੍ਰਦਰਸ਼ਨ ਕਰਨਗੇ, ਕਾਂਗਰਸ ਦਾ ਵਜੂਦ ਖਤਮ ਕਰ ਦੇਣਗੇ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ। ਅ, ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਜਿਹੜੀ ਟਿੱਪਣੀ ਕੀਤੀ, ਬੇਸ਼ੱਕ ਮਾਫੀ ਮੰਗੀ ਹੈ ਔਰ ਬੇਸ਼ੱਕ ਉਸ ਦੇ ਬਾਅਦ ਉਹਨਾਂ ਦੇ ਅ, ਉੱਪਰ F I R the S C S T ਦਾ ਮਾਮਲਾ ਵੀ ਦਰਜ ਹੋ ਗਿਆ ਕਪੂਰਥਲੇ ਤੋਂ, ਉਹਨਾਂ ਦੇ ਬੂਟਾ ਸਿੰਘ ਜੀ ਦੇ ਜਿਹੜੇ ਬੇਟੇ ਨੇ ਕਰਾਈ ਹੈ। ਤਾਂ ਕਿਤੇ ਕਿਤੇ ਆ ਕੇ ਇਸ ਗੱਲ ਨੂੰ, ਇਸ ਟਿੱਪਣੀ ਨੂੰ ਲੈ ਕੇ ਪੂਰਾ ਬਾਲਮੀਕੀ ਸਮਾਜ, ਇਸ ਦੇ ਨਾਲ ਹੀ ਖਾਸ ਕਰਕੇ ਮਜਬੀ ਸਿੱਖਾਂ ਦੇ ਵਿੱਚ ਕਾਫੀ ਗੁੱਸਾ ਹੈ ਔਰ ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਨੇ ਸਾਫ਼ ਲਫ਼ਜ਼ਾਂ 'ਚ ਗੱਲ ਕੀਤੀ ਹੈ, ਮਾਫੀ ਵਾਲਾ ਲੀਡਰ ਬਣਾ ਕੇ ਰੱਖਾਂਗੇ ਔਰ ਜਿੱਥੇ ਵੀ ਜਾਣਗੇ, ਖਾਸ ਕਰਕੇ ਲੁਧਿਆਣਾ ਜਿਹੜੀ ਜਗ੍ਹਾ ਤੇ ਜਾਣਗੇ, ਚਾਹੇ ਉਹ ਪਾਰਟੀ ਦਫ਼ਤਰ ਜਾਣ, ਚਾਹੇ ਕਿਸੇ ਆਪਣੇ ਕਿਸੇ ਪਾਰਟੀ ਫੰਕਸ਼ਨ ਤੇ ਜਾਣ, ਉਸ ਜਗ੍ਹਾ ਤੇ ਜਾ ਕੇ ਬਿਲਕੁਲ ਉਹਨਾਂ ਕੋਲ ਹਰ ਗੱਲ ਤੇ ਮਾਫੀ ਮੰਗਾਂਗੇ ਮੰਗਾਵਾਂਗੇ, ਵਿਰੋਧ ਕਰਾਂਗੇ। ਔਰ ਖਾਸ ਕਰਕੇ ਕਾਂਗਰਸ ਦੇ ਰਾਹੁਲ ਗਾਂਧੀ ਨੂੰ ਇੱਕ ਅਪੀਲ ਵੀ ਕੀਤੀ ਹੈ ਵੀ ਇਹਨਾਂ ਨੂੰ ਇਮੀਡੀਏਟਲੀ ਇਹਨਾਂ ਦੇ ਪਦ ਇਹਨਾਂ ਤੋਂ, ਜਿਹੜੀ ਇਹਨਾਂ ਦੀ ਪੰਜਾਬ ਦੀ ਕਾਂਗਰਸ ਪ੍ਰਧਾਨਗੀ ਪਦ ਤੋਂ ਇਹਨਾਂ ਨੂੰ ਮੁਕਤ ਕੀਤਾ ਜਾਵੇ, ਤਾਂ ਕਿ ਸਿੱਧੇ ਤੌਰ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਅਮਰਿੰਦਰ ਸਿੰਘ ਵੜਿੰਗ ਦੀਆਂ ਹੁਣ ਮੁਸ਼ਕਲਾਂ ਹੋਰ ਵਧੂ, ਖਾਸ ਕਰਕੇ ਲੁਧਿਆਣਾ ਦੇ ਆਸ-ਪਾਸ ਸ਼ਹਿਰਾਂ ਦੇ ਵਿੱਚ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।